ਇੱਥੇ ਇਕੱਠੇ ਹੋਏ ਆ ਸਮਰੱਥ ਪੰਜਾਬ ਸਿਰਜੀਏ ਰਾਜਨੀਤਿਕ ਚੇਤਨਾ ਬਾਰੇ ਵਿਚਾਰ ਗੋਸ਼ਟੀ ਕਰਨ ਬਾਰੇ, ਤੇ ਅਸੀਂ ਸਾਰਿਆਂ ਦਾ ਦਿਲੋਂ ਧੰਨਵਾਦ ਕਰਦੇ ਹਾਂ ਜਿਹੜੇ ਵੀਰ ਇੱਥੇ ਪੁੱਜੇ ਨੇ, ਤੇ ਦਿਲੋਂ ਤਹਿ ਧੰਨਵਾਦ ਕਰਦੇ ਹਾਂ ਸਰਦਾਰ ਅਜੇਪਾਲ ਸਿੰਘ ਬਰਾੜ ਜੀ, ਗੰਗਵੀਰ ਵੀਰ ਰਠੌਰ ਜੀ, ਮਨਦੀਪ ਵੀਰ ਚੱਬੇਵਾਲ। ਅੱਗੇ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ ਸਾਡੇ ਵੀਰ ਮਨਦੀਪ ਚੱਬੇਵਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿੰਨੇ ਵੀ ਆਪਣੇ ਭਰਾ ਆਏ ਆ, ਜਿੰਨੇ ਵੀ ਆਪਣੇ ਭਰਾ ਇੱਥੇ ਪਹੁੰਚੇ ਆ, ਸਾਰਿਆਂ ਦਾ ਬਹੁਤ ਬਹੁਤ ਸ਼ੁਕਰਾਨਾ ਆ, ਕਿਉਂਕਿ ਇਹ ਵੀ ਜਿਹੜਾ ਟਾਈਮ ਆ ਬਹੁਤ ਘੱਟ ਲੋਕ ਅੱਜ ਕੱਲ੍ਹ ਸਾਡੇ ਵਿੱਚੋਂ ਕੱਢ ਰਹੇ ਆ ਕਿ ਪੰਜਾਬ ਦੇ ਲਈ ਅਸੀਂ ਕਿਸ ਤਰ੍ਹਾਂ ਇੱਕ ਵਧੀਆ ਰਾਜਨੀਤਿਕ ਚੇਤਨਾ ਸਿਰਜ ਸਕਦੇ ਹਾਂ ਜਾਂ ਸਮਾਜ ਸਿਰਜ ਸਕਦੇ ਹਾਂ। ਬਹੁਤ ਸਾਰੇ ਘੱਟ ਲੋਕ ਆ ਜਿਹੜੇ ਇਹ ਚੀਜ਼ ਨੂੰ ਸਮਝਦੇ ਆ, ਮੈਨੂੰ ਲੱਗਦਾ ਹੈ ਨਾ। ਆਪਾਂ ਜਿਹੜਾ ਇਹ ਅੱਜ ਦਾ ਆਪਾਂ ਰੱਖਿਆ ਇੱਥੇ ਆਪਾਂ ਬੈਠੇ ਹਾਂ, ਜੁੜੇ ਹਾਂ, ਉਹਦਾ ਮਕਸਦ ਆ ਰਾਜਨੀਤਿਕ ਚੇਤਨਾ ਗੋਸ਼ਟੀ। ਅਸਲ ਦੇ ਵਿੱਚ ਰਾਜਨੀਤਿਕ ਜਿਹੜੀ ਚੇਤਨਾ ਮੈਨੂੰ ਲੱਗਦਾ ਕਿ ਆਪਣੇ ਲੋਕਾਂ ਦੇ ਵਿੱਚ ਇਸ ਵੇਲੇ ਬਹੁਤ ਥੱਲੜੇ ਪੱਧਰ 'ਤੇ ਜਾ ਰਹੀ ਹੈ। ਆਪਾਂ ਦੇਖਿਆ ਹੋਣਾ ਕਿ ਪਿੰਡਾਂ ਦੇ ਵਿੱਚ ਵੀ ਉਹੀ ਬੰਦੇ ਪੰਚ ਆ, ਸਰਪੰਚ ਆ ਜਿਹੜੇ ਪੁਰਾਣੇ ਚੱਲਦੇ ਆ, ਉਹੀ MLA MP ਆ, ਉਹਨਾਂ ਦੇ ਹੀ ਅੱਗੇ MP ਜਿਹੜੇ ਬਣਦੇ ਜਾਂ ਹੋਰ ਪਾਰਟੀ 'ਚ ਆ ਜਾਂ ਉਹਨਾਂ ਦੇ ਹੀ ਕੋਈ PA ਵਗੈਰਾ ਆ, ਉਹੀ ਅੱਗੇ ਆ ਰਹੇ ਆ। ਨਵਾਂ ਬੰਦਾ ਇਸ ਚੀਜ਼ ਦੇ ਵਿੱਚ ਆਉਣ ਲੱਗੇ ਬਹੁਤ ਘੱਟ ਸੋਚਦਾ। ਇੱਕ ਤਾਂ ਜਿਹੜੀ ਸਾਡੀ ਮੌਜੂਦਾ ਰਾਜਨੀਤੀ ਹੋ ਗਈ, ਉਹਦੇ ਵਿੱਚ ਪੈਸਾ ਇੱਕ ਬਹੁਤ ਵੱਡੀ ਚੀਜ਼ ਬਣ ਚੁੱਕਿਆ ਕਿ ਜਿਹਦੇ ਕੋਲ ਪੈਸਾ ਹੈ ਉਹੀ ਬੰਦਾ ਕਾਮਯਾਬ ਹੋ ਸਕਦਾ। ਇਹ ਬਿਲਕੁਲ ਸੱਚ ਵੀ ਆ ਗੱਲ। ਪਰ ਜਿਹੜੀ ਹੁਣ ਸਾਡੀ ਇਸ ਵੇਲੇ ਮੌਜੂਦਾ ਰਾਜਨੀਤੀ ਚੱਲ ਰਹੀ ਆ, ਅਸਲ ਦੇ ਵਿੱਚ ਉਹ ਚੱਲ ਰਹੀ ਆ ਫ੍ਰੀ ਦੇ ਨਾਮ ਦੇ ਉੱਤੇ, ਜਾਂ ਲੋਕਾਂ ਦਾ ਮਾਈਂਡ ਨੂੰ ਕੰਟਰੋਲ ਕੀਤਾ ਜਾ ਰਿਹਾ ਜਾਂ ਉਹਦੀ ਬਾਡੀ ਨੂੰ ਕੰਟਰੋਲ ਕੀਤਾ ਜਾ ਰਿਹਾ, ਇਹਦੇ ਆਧਾਰ 'ਤੇ ਚੱਲ ਰਹੀ ਆ। ਫ੍ਰੀ ਬਿਜਲੀ ਦਿੱਤੀ ਜਾਊਗੀ, ਫ੍ਰੀ ਪਾਣੀ ਦਿੱਤਾ ਜਾਊਗਾ, ਬੱਸਾਂ ਦੇ ਕਿਰਾਏ ਫ੍ਰੀ ਕੀਤੇ ਜਾਊਗੇ ਨਾ। ਬਹੁਤ ਹੀ ਥੱਲੜੇ ਲੈਵਲ 'ਤੇ ਰਾਜਨੀਤੀ ਆ ਚੁੱਕੀ ਆ। ਅਸਲ ਦੇ ਵਿੱਚ ਜਿਹੜੀ ਰਾਜਨੀਤੀ ਦੇ ਮੁੱਦੇ ਜਾਂ ਇੱਕ ਲੋਕਾਂ ਨੂੰ ਜੋ ਰਾਜ ਦੇਣਾ ਚਾਹੀਦਾ ਆ ਕਿ ਉਹ ਉਹਨਾਂ ਲਈ ਹਰੇਕ ਚੀਜ਼ ਉਹ ਆਪ ਕਰ ਸਕਣ, ਉਹਨਾਂ ਲਈ ਵਧੀਆ ਰੁਜ਼ਗਾਰ ਹੋਣਾ ਚਾਹੀਦਾ, ਵਧੀਆ ਸੁਰੱਖਿਆ ਮੁਹੱਈਆ ਹੋਣੀ ਚਾਹੀਦੀ ਆ, ਜਿਹੜਾ ਸਾਡਾ ਪਾਣੀ ਆ ਉਹ ਪੀਣ ਲਈ ਵਧੀਆ ਹੋਣਾ ਚਾਹੀਦਾ, ਵਾਤਾਵਰਨ ਵਧੀਆ ਹੋਣਾ ਚਾਹੀਦਾ, ਸਾਡੇ ਆਉਣ ਵਾਲੇ ਬੱਚਿਆਂ ਦਾ ਜੋ ਭਵਿੱਖ ਆ, ਜੋ ਉਹਨਾਂ ਨੂੰ ਸਟੱਡੀ ਦਿੱਤੀ ਜਾ ਰਹੀ ਆ ਉਹ ਵਧੀਆ ਹੋਣਾ ਚਾਹੀਦਾ ਆ, ਜਾਂ ਕਹਿ ਲਓ ਜੋ ਨਸ਼ਿਆਂ ਦੀ ਭਰਮਾਰ ਆ ਉਹਨੂੰ ਜ਼ਿਆਦਾ ਉਹਦੇ 'ਤੇ ਬਾਹਲੀ ਕੋਈ ਨਕੇਲ ਨਹੀਂ ਕੱਸੀ ਜਾ ਰਹੀ। ਯਾਨੀ ਕਿ ਇਸ ਤਰ੍ਹਾਂ ਦੇ ਬਹੁਤ ਸਾਰੇ ਮੁੱਦੇ ਹੈਗੇ ਆ, ਪਰ ਜਿਹੜੀ ਇਸ ਵੇਲੇ ਰਾਜਨੀਤੀ ਚੱਲ ਰਹੀ ਆ ਉਹ ਅਸਲੀ ਮੁੱਦਿਆਂ ਤੋਂ ਬਾਹਲੀ ਦੂਰ ਆ।
ਹੁਣ ਤੁਸੀਂ ਸਿੱਧਾ ਹਿਸਾਬ ਲਾ ਲਓ ਕਿ ਸਭ ਤੋਂ ਵੱਡਾ ਜਿਹੜਾ ਮੁੱਦਾ ਇਸ ਵੇਲੇ ਸਾਡੇ ਚੱਕਿਆ ਜਾਂਦਾ ਕਿ ਪਾਣੀ, ਪਾਣੀ ਆਪਣਾ ਖਤਮ ਹੋ ਰਿਹਾ, ਗੰਦਲਾ ਹੋ ਰਿਹਾ। ਪਾਣੀ ਦੇ ਉੱਤੇ ਸਾਡੀਆਂ ਪੁਰਾਣੀਆਂ ਸਰਕਾਰਾਂ ਨੇ ਬਹੁਤ ਸਾਰੀਆਂ ਸੰਧੀਆਂ ਕੀਤੀਆਂ। ਰਿਪੇਰੀਅਨ ਲਾਅ ਦੇ ਅਕੋਰਡਿੰਗਲੀ ਸਾਡਾ ਉਹਨਾਂ ਤੇ ਹੱਕ ਆ। ਮੇਰੇ ਵਾਂਗੂ ਮੈਨੂੰ ਲੱਗਦਾ ਹੋਰ ਵੀ ਬਹੁਤ ਸਾਰੇ ਇਹਨਾਂ ਚੀਜ਼ਾਂ ਤੇ ਬੋਲ ਚੁੱਕੇ ਆ ਪਹਿਲਾਂ ਹੀ, ਬਹੁਤ ਸਾਰੀਆਂ ਚਰਚਾਵਾਂ ਇਹਨਾਂ ਤੇ ਹੋ ਚੁੱਕੀਆਂ। ਨਹਿਰੀ ਪਾਣੀ ਆਲਰੇਡੀ ਸਾਡਾ ਰਾਜਸਥਾਨ ਜਾਂ ਹਰਿਆਣੇ ਨੂੰ ਵਾਧੂ ਜਾ ਰਿਹਾ। ਸਾਡੀਆਂ ਜਿਹੜੀਆਂ ਆਪਣੀਆਂ ਜ਼ਮੀਨਾਂ ਆ, ਉਹਨਾਂ ਦੇ ਉੱਤੇ ਨਹਿਰੀ ਪਾਣੀ ਹਰੇਕ ਜਗ੍ਹਾ ਨਹੀਂ ਪਹੁੰਚ ਰਿਹਾ। ਪਾਣੀਆਂ ਦੇ ਜਿਹੜੇ ਬੋਰ ਆ, ਉਹ ਬਹੁਤ ਡੂੰਘੇ ਹੋ ਚੁੱਕੇ ਆ ਤੇ ਫਸਲੀ ਚੱਕਰ ਇੱਦਾਂ ਦਾ ਬਣਾ ਦਿੱਤਾ ਗਿਆ ਹੈ ਕਿ ਅਸੀਂ ਝੋਨੇ ਜਾਂ ਕਣਕ ਤੋਂ ਬਿਨਾਂ ਕੁਛ ਹੋਰ ਸੋਚ ਨਹੀਂ ਸਕਦੇ। ਫੈਕਟਰੀਆਂ ਦੇ ਵਿੱਚ ਜਿਹੜੀ ਪਾਣੀ ਦੀ ਦਿਨ ਰਾਤ ਵਰਤੋਂ ਹੁੰਦੀ ਆ, ਉਹਨਾਂ ਤੇ ਕੋਈ ਲਗਾਮ ਕੱਸਣ ਵਾਲਾ ਹੈ ਨਹੀਂ ਗਾ। ਦਿਨ ਰਾਤ ਜਿਹੜੀ ਫੈਕਟਰੀਆਂ ਦੇ ਵਿੱਚ ਕਈ ਹੈਗੀਆਂ ਜੋ ਸੋਡੇ ਬਣਾਉਂਦੀਆਂ ਜਾਂ ਕੋਈ ਕੱਪੜੇ ਬਣਾਉਂਦੀਆਂ ਇਸ ਵੇਲੇ, ਜੋ ਲੁਧਿਆਣੇ ਦੇ ਵਿੱਚ ਵੀ ਆ, ਜੋ ਬਿਆਸ ਸਤਲੁਜ ਦੇ ਵਿੱਚ ਪਾਣੀ ਮਿਕਸ ਕਰ ਰਹੀਆਂ, ਜਿਹਦੇ ਨਾਲ ਸਾਡਾ ਥੱਲੇ ਵਾਲਾ ਪਾਣੀ ਖਰਾਬ ਹੋ ਰਿਹਾ। ਇਹ ਸਾਰੇ ਪਾਣੀ ਦੇ ਹੀ ਮੁੱਦੇ ਹੈਗੇ ਆ, ਜਿਨ੍ਹਾਂ ਦਾ ਹੱਲ ਸਿਰਫ ਅਸੀਂ ਕੋਈ ਆਪਣੀ ਇੱਕ ਰਾਜਨੀਤਿਕ ਧਿਰ ਸਿਰਜ ਕੇ ਹੀ ਕਰ ਸਕਦੇ ਆ। ਮੈਨੂੰ ਇੱਦਾਂ ਲੱਗਦਾ ਅਸੀਂ ਗੱਲਾਂ ਤਾਂ ਬਹੁਤ ਕਰ ਦਈਦੀਆਂ ਕਿ ਇੱਦਾਂ ਕਰ ਦਿਆਂਗੇ। ਹੁਣ ਇਹ ਪਾਣੀ ਵਾਲੇ ਮਸਲੇ ਬਹੁਤ ਸਾਰੇ ਹੈਗੇ ਆ। ਪੰਜਾਬ ਦੇ ਵਿੱਚ ਜਿੰਨੀਆਂ ਵੀ ਫੈਕਟਰੀਆਂ ਲਗਾਈਆਂ ਜਾ ਰਹੀਆਂ ਨਵੀਆਂ, ਉਹ ਸਾਰੀਆਂ ਸਿਸਟਮ ਇੱਦਾਂ ਦੇ ਲਗਾਏ ਜਾ ਰਹੇ ਆ, ਐਥਨੋਲ ਦੀਆਂ ਜਾਂ ਹੋਰ ਗੰਦੀਆਂ ਫੈਕਟਰੀਆਂ ਜਿਹਦਾ ਪਾਣੀ ਥੱਲੇ ਪਾਇਆ ਜਾ ਰਿਹਾ ਸਾਰੇ ਹੀ। ਉਹਦੇ ਨਾਲ ਹੁੰਦਾ ਕੀ ਹੈ, ਇੱਕ ਤਾਂ ਜਿਹੜਾ ਐਥਨੋਲ ਵਾਲੀਆਂ ਫੈਕਟਰੀਆਂ, ਚਲੋ ਸ਼ਰਾਬ ਬਣਾਉਣੇ ਵਾਲੀਆਂ, ਗੁਜਰਾਤ 'ਚ ਨਹੀਂ ਲੱਗਦੀਆਂ, ਗੁਜਰਾਤ 'ਚ ਇਹ ਬੈਨ ਕੀਤੀਆਂ ਹੋਈਆਂ ਨੇ, ਪੰਜਾਬ 'ਚ ਲਾਉਂਦੇ ਆ ਉਹ। ਤੇ ਉਹਦੇ ਨਾਲ ਪਾਣੀ ਸਾਡਾ ਥੱਲੇ ਵਾਲਾ ਵੀ ਗੰਦਾ ਹੋ ਰਿਹਾ ਤੇ ਜਿਹੜਾ ਬੰਦਾ ਕੋਈ ਸ਼ਰਾਬ ਪੀਂਦਾ ਵੀ ਨਹੀਂ ਗਾ, ਜਿਹੜੀਆਂ ਮਾਈਆਂ ਭੈਣਾਂ, ਕੈਂਸਰ ਸਭ ਤੋਂ ਜ਼ਿਆਦਾ ਉਸੇ ਵਜ੍ਹਾ ਕਰਕੇ ਹੋ ਰਿਹਾ, ਫਲਾਂ ਰਾਹੀਂ, ਸਬਜ਼ੀਆਂ ਰਾਹੀਂ, ਹੈ ਨਾ। ਸੋ ਇਹਨਾਂ ਚੀਜ਼ਾਂ ਬਾਰੇ ਜਦੋਂ ਕੋਈ ਵੀ ਆਪਾਂ ਗੱਲ ਕਰਦੇ ਹਾਂ ਤਾਂ ਬਾਹਲੀ ਕੋਈ ਅਵੇਅਰਨੈਸ ਲੋਕੀ ਦਿਖਾਉਂਦੇ ਨਹੀਂ ਗੇ, ਬਸ ਲੋਕੀ ਕਹਿੰਦੇ ਆ ਕਿ ਚੱਲ ਰਿਹਾ, ਬਸ ਚੱਲਣ ਦਿਓ, ਹੈ ਨਾ। ਇੱਕ ਤਾਂ ਇਹ ਮਸਲਾ ਹੈਗਾ ਆ ਬਹੁਤ ਗੰਭੀਰ, ਸਾਡਾ ਪਾਣੀ ਬਾਹਰ ਜਾ ਰਿਹਾ, ਸਾਡੇ ਇਹਦੇ ਤੇ ਕੀ ਹੱਕ ਹੈਗੇ, ਰਾਈਟ ਹੈਗੇ ਆ ਰਿਪੇਰੀਅਨ ਲਾਅ ਦੇ ਅਕੋਰਡਿੰਗ, ਕਿਉਂਕਿ ਪਾਣੀ ਇੱਥੋਂ ਲੰਘਦਾ ਆ, ਜਦੋਂ ਹੜ੍ਹਾਂ ਦੀ ਮਾਰ ਪੈਂਦੀ ਆ, ਸਾਡਾ ਹੀ ਇੱਥੇ ਸਾਰਾ ਕੁਛ ਅਸੀਂ ਝੱਲਦੇ ਹਾਂ। ਸੋ ਇਹ ਇੱਕ ਪਾਣੀ ਦਾ ਮਸਲਾ ਹੋ ਗਿਆ ਜਿਹਨੂੰ ਅਸੀਂ ਹੱਲ ਕਰਵਾ ਸਕਦੇ ਹਾਂ। ਸਿੱਖਿਆ ਦਾ ਜੋ ਡਿੱਗਦਾ ਮਿਆਰ ਹੈ ਇਸ ਵੇਲੇ, ਤੁਸੀਂ ਵੀ ਦੇਖਿਆ ਹੋਣਾ ਨਾ। ਪਹਿਲੀ ਗੱਲ ਤਾਂ ਮੈਂ ਜਿਹੜੇ ਤੁਸੀਂ ਇੱਥੇ ਬੈਠੇ ਹੋਣੇ ਆ ਕਿ ਸਰਕਾਰੀ ਸਕੂਲਾਂ 'ਚ ਸਿੱਖਿਆ ਜਿਹੜੀ ਆ, ਛੇਵੀਂ, ਸੱਤਵੀਂ, ਅੱਠਵੀਂ ਤੱਕ ਆਪਣੇ ਤਾਂ ਬੱਚੇ ਕਿਸੇ ਦੇ ਪੜ੍ਹਦੇ ਨਹੀਂ ਹੋਣੇ। ਆਊਟਰ ਸਟੇਟਾਂ ਵਾਲੇ ਜਿਹੜੇ ਨਿਆਣੇ ਆ ਕੇ ਉਹੀ ਪੜ੍ਹਦੇ ਆ, ਆਪਣੇ ਤਾਂ ਸਾਰੇ ਹਰੇਕ ਹੀ ਪ੍ਰਾਈਵੇਟ 'ਚ ਪੜ੍ਹਦਾ। ਤੇ ਸਾਡਾ ਐਜੂਕੇਸ਼ਨ ਦਾ ਮਕਸਦ ਕੀ ਰਹਿ ਗਿਆ ਕਿ ਅਸੀਂ ਅੰਗਰੇਜ਼ੀ ਸਿਖਾਈਏ ਬੱਚਿਆਂ ਨੂੰ।
ਅੰਗਰੇਜ਼ੀ ਸਿਖਾਈਏ, ਆਈਲੈਟ ਕਰਾਈਏ ਤੇ ਬਾਹਰ ਚਲ ਜਾਈਏ ਨਾ। ਠੀਕ ਆ, ਬਾਹਰ ਜਾਣੇ ਨੂੰ ਮੈਂ ਕਦੀ ਗਲਤ ਨਹੀਂ ਕਹਿੰਦਾ, ਜਾਣਾ ਚਾਹੀਦੀਆਂ। ਹਰੇਕ ਬੰਦੇ ਦੇ ਪਰਿਵਾਰ ਦੀਆਂ ਲੋੜਾਂ ਅਲੱਗ-ਅਲੱਗ ਹੁੰਦੀਆਂ। ਪਹਿਲਾਂ ਤੋਂ ਪ੍ਰਵਾਸ ਚੱਲਦਾ ਆ, ਹਰੇਕ ਦੇ ਮਾਮਾ, ਚਾਚਾ, ਭੂਆ, ਫੁੱਫੜ ਹੋਊਗਾ। ਪਰ ਉਦੋਂ ਸਿਸਟਮ ਹੋਰ ਸੀਗਾ ਕਿ ਕੋਈ 5-10 ਸਾਲ ਲਾਉਂਦਾ ਸੀਗਾ, ਪਿੱਛੇ ਪ੍ਰਾਪਰਟੀ ਬਣਾਉਂਦਾ ਸੀਗਾ। ਹੁਣ ਸਿਸਟਮ ਇੱਦਾਂ ਹੈ ਕਿ ਇੱਥੋਂ ਜਾਂਦੇ ਆ ਵੀ ਵੇਚ ਕੇ ਉੱਧਰ ਸੈਟਲਮੈਂਟ ਹੋਣ ਦੀ ਗੱਲ ਕਰਦੇ ਆ। ਸੋ ਇਹ ਸਿੱਖਿਆ ਦਾ ਮਿਆਰ ਜੋ ਹੈਗਾ, ਇੱਕ ਜਿਹੜੀ ਸਾਡੀ ਸਿੱਖਿਆ ਆ ਜਿਹੜੀ ਦਿੱਤੀ ਵੀ ਜਾਂਦੀ ਆ, ਚਾਹੇ ਉਹ ਪ੍ਰਾਈਵੇਟ 'ਚ ਵੀ ਦਿੱਤੀ ਜਾਂਦੀ ਆ, ਉਹ ਪ੍ਰੈਕਟੀਕਲ ਸਿੱਖਿਆ ਤੋਂ ਕੋਹਾਂ ਦੂਰ ਆ। ਅਕਬਰ, ਗਾਂਧੀ ਹੁਣੀ, XYZ ਕਿਸੇ ਵੀ ਬੱਚੇ ਦੇ ਬਾਹਲੇ ਕੰਮ ਨਹੀਂ ਆਉਂਦੇ ਹੈਗੇ ਜਦੋਂ ਉਹ ਰੀਅਲ ਲਾਈਫ ਦੇ ਵਿੱਚ ਆਉਂਦਾ। ਸੋ ਮੈਨੂੰ ਲੱਗਦਾ ਕਿ ਇੱਕ ਤਾਂ ਇਹ ਚੇਂਜਸ ਚਾਹੀਦੀਆਂ ਸਾਡੀ ਜਿਹੜੀ ਐਜੂਕੇਸ਼ਨ ਆ ਉਹਦੇ ਵਿੱਚ, AI technology, software development, ਜਿਹੜੇ ਇੱਦਾਂ ਦੇ ਕੋਰਸ ਆ, ਜਾਂ ਜਿਹੜੇ IT college ਜਿਹੜੇ ਸੀਗੇ ਅੱਗੇ ਬਹੁਤ ਸਾਰੇ ਸੀਗੇ, ਉਹ ਬੰਦ ਹੋ ਚੁੱਕੇ ਆ। ਉਹ ਕਾਰਨ ਕੀ ਸੀਗਾ ਉਹਨਾਂ ਦਾ? ਮੈਂ ਖੁਦ ਉਹਨਾਂ 'ਚ ਪੜ੍ਹਾਉਂਦਾ ਰਿਹਾ ਕਿ ਉਹਦੇ ਵਿੱਚ ਪ੍ਰੈਕਟੀਕਲ ਨੂੰ ਬਹੁਤ ਘੱਟ ਸਮਾਂ ਦਿੱਤਾ ਜਾਂਦਾ ਹੈ, ਥਿਊਰੀ 'ਤੇ ਜ਼ਿਆਦਾ ਬੱਚਿਆਂ ਨੂੰ ਪੜ੍ਹਾਈ, ਐਡੇ ਐਡੇ ਲੇਖ ਹੈ ਨਾ, ਉਹਦੀ ਵਜ੍ਹਾ ਕਰਕੇ ਉਹ ਬੱਚੇ ਜੇ ਪੜ੍ਹ ਵੀ ਲੈਂਦੇ ਸੀ ਤਾਂ ਉਹਨਾਂ ਨੂੰ ਪ੍ਰੈਕਟੀਕਲੀ ਆਉਂਦਾ ਹੀ ਕੁਛ ਨਹੀਂ ਹੁੰਦਾ ਸੀ। ਜੇ ਉਹਨੇ ਮਕੈਨੀਕਲ ਦਾ ਕੋਈ ਕੋਰਸ ਕੀਤਾ ਹੁੰਦਾ ਸੀ ਤਾਂ ਉਹਨੂੰ ਆਉਂਦਾ ਨਹੀਂ ਹੁੰਦਾ ਸੀ, ਸਿਰਫ ਉਹ ਕਿਤਾਬੀ ਇੱਕ ਡਿਗਰੀ ਹੁੰਦੀ ਸੀ। ਸੋ ਇਸ ਤਰ੍ਹਾਂ ਦੀ ਇੱਕ ਸਿੱਖਿਆ ਨੀਤੀ ਦੁਬਾਰਾ ਸਿਰਜਣ ਦੀ ਜ਼ਰੂਰਤ ਆ, ਸਿਰ ਜੋੜ ਕੇ ਮੇਰੇ ਹਿਸਾਬ ਦੇ ਨਾਲ, ਕਿ ਜਿਹਦੇ ਨਾਲ ਬੱਚਿਆਂ ਨੂੰ ਇਕੱਲਾ ਸਰਕਾਰੀ ਨੌਕਰੀ 'ਤੇ ਡਿਪੈਂਡ ਨਾ ਬਣਾਇਆ ਜਾਵੇ। ਜੇ ਉਹਨਾਂ ਨੂੰ ਉਹ ਚੀਜ਼ ਨਹੀਂ ਮਿਲਦੀ, ਉਹ ਇੰਨੇ ਕੁ ਕਾਬਲ ਹੋਣ ਕਿ ਆਪਣੀ ਰੋਜੀ ਰੋਟੀ ਕਮਾ ਸਕਦੇ ਹੋਣ। ਇਹ ਸਾਰਾ ਇੱਕ ਦੁਬਾਰਾ ਇਹਨੂੰ ਇੱਕ ਸਮਝਣ ਦੀ ਜ਼ਰੂਰਤ ਹੈ, ਇਹਨੂੰ ਦੁਬਾਰਾ ਬਣਾਉਣ ਦੀ ਜ਼ਰੂਰਤ ਹੈਗੀ ਆ। ਫਿਰ ਇੱਕ ਜਿਹੜੇ ਸਿੱਖਿਆ ਵਿਭਾਗ ਦੇ ਵਿੱਚ ਟੈਸਟਿੰਗ ਏਜੰਸੀਆਂ ਹੈਗੀਆਂ ਇਸ ਵੇਲੇ, NTA ਦੀ ਗੱਲ ਲੈ ਲਓ ਤੁਸੀਂ, ਪਿੱਛੇ ਜਿਹੇ ਉਹਨਾਂ ਦਾ ਸਕੈਮ ਸਾਹਮਣੇ ਆਇਆ ਨੀਟ ਦੇ ਵਿੱਚ, ਉਹਨਾਂ ਨੇ ਕਿੱਦਾਂ ਬੱਚਿਆਂ ਨਾਲ 30-30, 60-60 ਲੱਖ ਦੀਆਂ ਸੀਟਾਂ ਵੇਚੀਆਂ ਗਈਆਂ, ਹੈ ਨਾ। ਅਤੇ ਰੀਸੈਂਟਲੀ ਆਇਆ ਪੂਜਾ ਖਾਡੇਕਰ UPSC ਦਾ ਵਿੱਚ, ਉਹਨਾਂ ਨੇ ਨਕਲੀ ਆਪਣੇ ਬਣਾਏ ਸੀਗੇ ਅੰਗਹੀਣ ਹੋਣ ਦੇ ਅਤੇ ਆਪਣੇ ਜਾਤ ਦੇ ਵੀ ਨਕਲੀ ਸਰਟੀਫਿਕੇਟ ਬਣਾ ਕੇ ਕੁੜੀ ਇੱਕ ਅਫਸਰ ਲੈਵਲ 'ਤੇ ਬਿਰਾਜਮਾਨ ਹੋ ਗਈ। ਅਤੇ NTA ਦੇ ਜਿਹੜੇ ਪ੍ਰਦੀਪ ਜੋਸ਼ੀ, ਜਿਨ੍ਹਾਂ 'ਤੇ ਇਲਜ਼ਾਮ ਲੱਗੇ, RSS ਵਾਲਿਆਂ ਨੇ ਅਪੁਆਇੰਟ ਕੀਤੇ ਆ। ਅਤੇ ਪੰਜਾਬ ਦੇ ਵਿੱਚ ਵੀ ਤੁਸੀਂ ਅਕਸਰ ਦੇਖਿਆ ਹੋਣਾ ਹੈ ਕਿ ਜਿਹੜੀ ਵੀ ਬੈਂਕ ਦੇ ਵਿੱਚ ਚਲੇ ਜਾਓ ਅੱਜ ਕੱਲ੍ਹ, ਨਾ ਪੰਜਾਬ ਐਂਡ ਸਿੰਧ ਬੈਂਕ ਆ ਜਾਂ ਪੰਜਾਬ ਐਂਡ ਨੈਸ਼ਨਲ ਬੈਂਕ ਆ, ਮੈਨੇਜਰ ਉਹਨਾਂ ਦੇ ਆਊਟਰ ਸਟੇਟਾਂ ਦੇ ਆ, ਆਪਣਾ ਬੰਦਾ ਦਰਵਾਜ਼ਾ ਖੋਲ੍ਹਣ 'ਤੇ ਹੀ ਆ। ਆਪਾਂ ਨੂੰ ਲੱਗਦਾ ਸ਼ਾਇਦ ਆਪਣੇ ਲੋਕ ਪੜ੍ਹਦੇ ਨਹੀਂ ਗੇ, ਪਰ ਇਹਨਾਂ ਟੈਸਟਿੰਗ ਏਜੰਸੀਆਂ ਜੇ ਇਸ ਵੱਡੇ ਲੈਵਲ ਤੱਕ ਸਕੈਮ ਹੋ ਸਕਦੇ ਆ, ਤਾਂ ਇਹ ਜਿਹੜੀਆਂ ਛੋਟੇ ਲੈਵਲ 'ਤੇ ਜਿਹੜੇ ਟੈਸਟ ਏਜੰਸੀਆਂ ਹੈਗੀਆਂ ਉਹਨਾਂ ਦੇ ਵਿੱਚ ਵੀ ਹੋ ਸਕਦੇ ਆ, ਕੋਈ ਵੱਡੀ ਗੱਲ ਨਹੀਂ ਹੈਗੀ। ਸੋ ਸਾਡੀਆਂ ਸਰਕਾਰਾਂ ਇਹਨਾਂ ਵੱਲ ਧਿਆਨ ਨਹੀਂ ਦਿੰਦੀਆਂ, ਕਦੀ ਹਵਾਲਾ ਦੇ ਦਿੰਦੀਆਂ ਇਕੱਲਾ ਹੀ ਕਿ ਸੰਵਿਧਾਨ ਦੇ ਵਿੱਚ ਲਿਖਿਆ ਹੈ, ਇਹਦੇ ਵਿੱਚ ਜਿਹੜਾ ਟੈਸਟ ਕਲੀਅਰ ਕਰੂਗਾ ਉਹ ਲੈ ਜਾਊਗਾ। ਹੁਣ ਇੱਦਾਂ ਤਾਂ ਫਿਰ ਇਹ ਸਪੀਕਰ ਬਿਰਲਾ ਸਾਹਿਬ ਦੀ ਕੁੜੀ 'ਤੇ ਵੀ ਬਹੁਤ ਇਲਜ਼ਾਮ ਲੱਗਿਆ, ਅਤੇ ਮੈਨੂੰ ਲੱਗਦਾ ਇਹਨਾਂ ਚੀਜ਼ਾਂ ਦੇ ਵਿੱਚ ਬਹੁਤ ਕੁਛ ਹੈ, ਸਕੈਮ ਚੱਲ ਰਿਹਾ। ਪਿੱਛੇ ਜਿਹੇ ਪੁਲਿਸ ਦੀ ਭਰਤੀ ਦੇ ਵਿੱਚ ਵੀ ਪੇਪਰ ਲੀਕ ਹੋਏ ਆ, ਵੇਚੇ ਗਏ ਆ, ਉਹਨਾਂ ਬਾਰੇ ਵੀ ਰਿਪੋਰਟਾਂ ਆਈਆਂ ਸਾਹਮਣੇ।
ਜੇ ਨੀਟ ਤੇ UPSC ਵਰਗੇ ਵਿੱਚ ਸਕੈਮ ਹੋ ਸਕਦੇ ਆ ਤਾਂ ਕਿਤੇ ਵੀ ਹੋ ਸਕਦੇ ਆ ਮੈਨੂੰ ਲੱਗਦਾ। ਇਹ ਇੱਕ ਸਿੱਖਿਆ ਨੀਤੀ ਜਿਹਦੇ ਵਿੱਚ ਆਪਾਂ ਨੂੰ ਧਿਆਨ ਦੇਣ ਦੀ ਜ਼ਰੂਰਤ ਆ ਤੇ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਜੇ ਸਾਡੀ ਇਸ ਸੰਸਥਾ ਦੁਆਰਾ ਜ਼ਰੂਰ ਆਵਾਜ਼ ਚੱਕੀ ਜਾਊਗੀ ਕਿ ਬੱਚਿਆਂ, ਜਿਹੜੇ ਪੰਜਾਬ ਦੇ ਬੱਚੇ ਹੈਗੇ ਆ, ਮੈਂ ਦੇਖਿਆ ਕਿ PhD ਕੀਤੀ ਆ, ਵਿਚਾਰਾ ਸਬਜ਼ੀ ਵੇਚਦਾ ਸੀ। ਸੋ ਹੈਗੇ ਆ, ਕਿਉਂਕਿ ਇਹ ਬੜੇ ਤਰੀਕੇ ਦੇ ਨਾਲ ਜਿਹੜੀਆਂ ਹਾਈਅਰ ਪੋਸਟਾਂ ਹੈਗੀਆਂ ਆ, ਉਹ ਬਹੁ ਗਿਣਤੀ ਦੁਆਰਾ ਆਪਣੇ ਲੋਕਾਂ ਨੂੰ ਦਿੱਤੀਆਂ ਜਾਂਦੀਆਂ ਤੇ ਜਿਹੜੀਆਂ ਘੱਟ ਗਿਣਤੀਆਂ ਉਹਨਾਂ ਦੇ ਹੱਕ ਦਵਾਏ ਜਾਂਦੇ ਆ। ਅੰਦਰਲੇ ਲੈਵਲ ਤੇ ਬਹੁਤ ਕੁਝ ਹੁੰਦਾ। ਫਿਰ ਇੱਕ ਮਸਲਾ ਆਪਣਾ ਆ ਗਿਆ ਕਿ ਬਾਹਰਲੇ ਸਟੇਟਾਂ ਵਾਲੇ ਲੋਕ ਆਪਣੇ ਇੱਥੇ ਆ ਕੇ ਵਾਧੂ ਹੋ ਰਹੇ ਆ, ਜਿਹਦੇ ਨਾਲ ਕੀ ਸਾਡੇ ਜਿਹੜੇ ਡੈਮੋਗ੍ਰਾਫਿਕ ਅੰਕੜੇ ਆ, ਜਨਸੰਖਿਅਕ ਅੰਕੜੇ ਆ, ਉਹ ਵਿਗੜ ਰਹੇ ਆ। ਆਪਣੇ ਕੀ ਕਹਿੰਦੇ ਆ ਕਿ ਆਪਣੇ ਲੋਕ ਵੀ ਬਾਹਰਲੀਆਂ ਸਟੇਟਾਂ 'ਚ ਜਾ ਕੇ ਕੰਮ ਕਰਦੇ ਆ। ਹਾਂਜੀ, ਆਪਣੇ ਬਹੁਤ ਸਾਰੇ ਲੋਕ ਹੈਗੇ ਆ ਮਹਾਰਾਸ਼ਟਰ 'ਚ, ਯੂਪੀ 'ਚ, ਦਿੱਲੀ 'ਚ, ਆਪਣੇ ਸਿੱਖ ਭਾਈਚਾਰੇ ਦੇ ਬਹੁਤੇ ਲੋਕ ਹੈਗੇ ਆ, ਪਰ ਇਸ ਲੈਵਲ ਤੇ ਸਾਡੇ ਲੋਕ ਕਿਸੇ ਵੀ ਪ੍ਰਾਂਤ 'ਚ ਨਹੀਂ ਗਏ ਹੈਗੇ ਕਿ ਮਹਾਰਾਸ਼ਟਰ ਜਾਂ ਯੂਪੀ 'ਚ ਨਹੀਂ ਗਏ ਹੈਗੇ ਕਿ ਉਹਨਾਂ ਦੇ ਜਿਹੜੇ ਮੂਲ ਨਿਵਾਸੀ ਲੋਕ ਆ ਉਹਨਾਂ ਦੀ ਸੰਖਿਆ ਘੱਟ ਜਾਏ ਤੇ ਬਾਹਰ ਵਾਲੇ ਲੋਕਾਂ ਦੀ ਵੱਧ ਜਾਏ। ਪਰ ਪੰਜਾਬ 'ਚ ਇੱਦਾਂ ਹੋ ਰਿਹਾ, ਪੰਜਾਬ 'ਚ ਇਸ ਵੇਲੇ ਇੱਦਾਂ ਹੀ ਹੋ ਰਿਹਾ। ਆਪਣਾ ਬੱਚਾ ਇੱਕ ਇੱਕ ਆ, ਉਹਨਾਂ ਦੇ ਬੱਚੇ ਸੱਤ ਅੱਠ ਅੱਠ ਆ। ਠੀਕ ਹੈ ਜੀ। ਅਗਲੇ ਐਡੀ ਕੋਈ ਸਹੂਲਤ ਦੇਣ ਨੂੰ ਬਾਹਲੀ ਤਰਜੀਹ ਨਹੀਂ ਦਿੰਦੇ ਹੈਗੇ, ਸਾਰੇ ਕੰਮ ਕਰਦੇ ਆ। ਅਸੀਂ ਘਰਾਂ ਦੇ ਵਿੱਚ ਇੱਕ ਜਣਾ ਕੰਮ ਕਰਦਾ ਹੁੰਦਾ, ਉਹ ਸੱਤ ਅੱਠ ਕਰਦੇ ਆ। ਜੇ ਅਸੀਂ 30-40 ਹਜ਼ਾਰ ਕਮਾਉਂਦੇ ਆ, ਉਹ ਸੱਤ ਅੱਠ ਰਲ ਕੇ ਲੱਖ ਕਮਾਉਂਦੇ ਆ। ਉਹਦਾ ਨਤੀਜਨ ਇਹ ਹੋ ਰਿਹਾ ਕਿ ਫਾਈਨੈਂਸ਼ਲੀ ਉਹ ਸਟਰੋਂਗ ਹੋ ਰਹੇ ਆ, ਉਹਨਾਂ ਦੀਆਂ ਲੋੜਾਂ ਘੱਟ ਆ, ਉਹ ਜ਼ਮੀਨਾਂ ਸਾਡੀਆਂ ਲੈ ਰਹੇ ਆ। ਓਬਵੀਅਸਲੀ ਜਿਹਦੇ ਕੋਲ ਪੈਸੇ ਹੋਊਗੇ ਉਹਨੇ ਆਪਣੀ ਪ੍ਰਾਪਰਟੀ ਤਾਂ ਵਧਾਉਣੀ ਆ। ਸਾਡੇ ਲੋਕਾਂ ਦੇ ਇੱਕ ਜਣਾ ਨੌਕਰੀ ਕਰਦਾ ਤੇ ਇੱਕ ਸਾਡੇ ਕੋਲ ਸ਼ਰਮ ਵਾਲੀ ਗੱਲ ਵੀ ਹੈਗੀ ਆ, ਅਸੀਂ ਮਾੜਾ ਕੰਮ ਕਰ ਨਹੀਂ ਸਕਦੇ। ਉਹਦੀ ਵਜ੍ਹਾ ਕਰਕੇ ਆਪਣੇ ਲੋਕਾਂ ਕੋਲ ਫਾਈਨੈਂਸ਼ਲੀ ਵੀਕ ਹੋ ਰਿਹਾ। ਤੇ ਇਹ ਫਾਈਨੈਂਸ਼ਲੀ ਜਿਹੜੇ ਅੰਕੜੇ ਹੁੰਦੇ ਆ, ਸਿਸਟਮ ਹੁੰਦਾ ਇਕਨੋਮਿਕਲੀ, ਇਹ 'ਚ ਇੱਦਾਂ ਹੀ ਚੱਲਦਾ, ਜਿਹਦੇ ਕੋਲ ਪੈਸੇ ਵਾਧੂ ਆ ਜਾਂਦੇ ਉਹਨੇ ਪ੍ਰਾਪਰਟੀ ਲੈਣੀ ਲੈਣੀ ਹੈ। ਤੇ ਇੱਦਾਂ ਹੀ ਹੋ ਰਿਹਾ। ਤੁਸੀਂ ਦੇਖਿਆ ਹੋਣਾ ਆਲੇ ਦੁਆਲੇ ਸਾਰੇ ਜਿਹੜੇ ਆਊਟਰ ਸਟੇਟਾਂ ਤੋਂ ਲੋਕ ਆ ਰਹੇ, ਉਹ ਲੈ ਰਹੇ ਆ ਅਗਲੇ ਪ੍ਰਾਪਰਟੀ। ਸੋ ਸਾਡਾ ਮਕਸਦ ਵੀ ਇੱਕ ਇਹ ਹੋਣਾ ਚਾਹੀਦਾ ਕਿ ਜਿਹੜੇ ਆਊਟਰ ਸਟੇਟਾਂ ਵਾਲੇ ਲੋਕ ਆ ਉਹ ਆ ਕੇ ਇੱਥੇ ਜ਼ਮੀਨਾਂ ਲੈ ਸਕਣ, ਕੰਮ ਕਰਨ, ਜੀ ਸਦਕੇ ਆਉਣ, ਕੋਈ ਚੱਕਰ ਨਹੀਂ ਹੈ ਨਾ। ਜਿੱਦਾਂ ਕਿ ਆਲਰੇਡੀ ਹਿਮਾਚਲ ਦੇ ਵਿੱਚ ਇਹ ਕਾਨੂੰਨ ਹੈਗਾ, ਉੱਤਰਾਖੰਡ 'ਚ ਹੈਗਾ ਆ, ਹੋਰ ਬਹੁਤ ਸਾਰੀਆਂ ਸਟੇਟਾਂ ਦੇ ਵਿੱਚ ਇਹ ਆਲਰੇਡੀ ਕਾਨੂੰਨ ਹੈਗੇ ਆ, ਤੇ ਪੰਜਾਬ ਦੇ ਵਿੱਚ ਵੀ ਇਹ ਚੀਜ਼ ਬਣ ਸਕਦੀ ਆ। ਪਰ ਇਹਨਾਂ ਵੱਲ ਨੂੰ ਕੋਈ ਧਿਆਨ ਹੀ ਨਹੀਂ ਦਿੰਦਾ, ਕੋਈ ਵੀ ਪਾਰਟੀ ਧਿਆਨ ਨਹੀਂ ਦਿੰਦੀ ਹੈਗੀ। ਅਸਲ ਦੇ ਵਿੱਚ ਇਹ ਬਹੁਤ ਗੰਭੀਰ ਮੁੱਦਾ। 10 ਕੁ ਸਾਲਾਂ ਦੇ ਵਿੱਚ ਜਦੋਂ ਡੈਮੋਗ੍ਰਾਫਿਕ ਅੰਕੜੇ ਚੇਂਜ ਹੋ ਗਏ, ਤੁਸੀਂ ਦੇਖਿਆ ਹੋਣਾ BJP ਦਾ ਜਿਹੜਾ ਵੋਟ ਸ਼ੇਅਰ ਸੀਗਾ, ਜਿਹੜੀ ਸਾਡੀ ਅਕਾਲੀਆਂ ਦੀ ਪਾਰਟੀ ਸੀ, ਉਹ ਤੋਂ ਕਿਤੇ ਜ਼ਿਆਦਾ ਸੀ। ਸੋ ਆਉਣ ਵਾਲੇ ਸਮੇਂ ਦੇ ਵਿੱਚ ਮੈਨੂੰ ਲੱਗਦਾ ਉਹਨਾਂ ਦੇ ਕੁਝ MLA ਵੀ ਬਣ ਸਕਦੇ ਆ। ਸੋ ਜ਼ਰੂਰੀ ਆ ਇਹ ਚੀਜ਼ਾਂ ਕਿ ਆਪਾਂ ਨੂੰ ਇਹ ਚੀਜ਼ ਤੇ ਰੋਕ ਲਗਾਉਣੀ ਜ਼ਰੂਰੀ ਆ, ਇੱਦਾਂ ਦਾ ਕਾਨੂੰਨ ਬਣਾਉਣਾ ਮੇਰੇ ਹਿਸਾਬ ਨਾਲ ਜ਼ਰੂਰੀ ਆ।
ਫਿਰ ਇੱਕ ਸਾਡੀ ਖੇਤੀ ਨੀਤੀ, ਉਹ ਵੀ ਮੈਨੂੰ ਲੱਗਦਾ ਹੈ ਕਿ ਆਪਣੇ ਰਾਜਾਂ ਦੇ ਅਧਿਕਾਰ ਦੇ ਅੰਡਰ ਆਉਣੀ ਚਾਹੀਦੀ ਆ, ਕਿਉਂਕਿ ਜੋ ਇਸ ਵੇਲੇ ਖੇਤੀ ਨੀਤੀ ਉਹੀ ਆ ਕਿ ਝੋਨਾ ਲਾ ਲਓ, ਕਣਕ ਲਾ ਲਓ, ਕਿਉਂਕਿ ਇੰਟਰਨੈਸ਼ਨਲ ਮਾਰਕੀਟ ਦੇ ਵਿੱਚ ਜਿਹੜੀਆਂ ਉੱਪਰ ਬੈਠੀਆਂ ਸਰਕਾਰਾਂ, ਉਹਨਾਂ ਲਈ ਇਹ ਅਨਾਜ ਵੇਚਣਾ ਸੌਖਾ ਹੁੰਦਾ। ਸੋ ਮਜਬੂਰਨ ਉਹਨਾਂ ਨੂੰ ਵੀ ਇੱਥੇ ਹੀ MSP ਦੇਣੀ ਪੈਂਦੀ ਆ, ਮਜਬੂਰਨ ਨਹੀਂ, ਉਹਨਾਂ ਨੇ ਜਾਣਬੁੱਝ ਕੇ ਦਿੱਤੀ ਗਈ ਹੁੰਦੀ ਹੈ। ਚਾਈਨਾ ਵਾਲਿਆਂ ਨੇ ਝੋਨਾ ਲਾਉਣ ਤੋਂ ਅੱਜ ਤੋਂ 10 ਕੁ ਸਾਲ ਪਹਿਲਾਂ ਹੀ ਬੈਨ ਲਾਤਾ ਸੀ ਤੇ ਸਭ ਤੋਂ ਜ਼ਿਆਦਾ ਜੇ ਝੋਨਾ ਖਰੀਦਦੇ ਆ, ਉਹ ਇੰਡੀਆ ਤੋਂ ਖਰੀਦਦੇ ਆ। ਉਹ ਪਹਿਲਾਂ ਹੀ ਸਮਝ ਗਏ ਸੀ ਕਿ ਝੋਨਾ ਕੋਈ ਐਡੀ ਪਾਏਦਾਰ ਚੀਜ਼ ਹੈ ਨਹੀਂ ਗੀ, ਇਹਨਾਂ ਪਾਣੀ ਦਾ ਨੁਕਸਾਨ ਜ਼ਿਆਦਾ ਹੁੰਦਾ। ਸੋ ਖੇਤੀ ਦਾ ਮਾਡਲ ਕਿਸਾਨ ਵੀ ਲਾਉਣ ਤੇ ਮਜਬੂਰ ਆ, ਕਿਉਂਕਿ ਉਹਨਾਂ ਨੂੰ ਹੋਰ ਚੀਜ਼ ਤੇ ਇੰਨੇ ਪੈਸੇ ਬਚਦੇ ਹੀ ਨਹੀਂ। ਸੋ ਖੇਤੀ ਦਾ ਮਾਡਲ ਇਸ ਤਰ੍ਹਾਂ ਦਾ ਚਾਹੀਦਾ, ਖੇਤਰ ਵਾਈਜ਼ ਵੰਡ ਕੇ। ਜਿਸ ਤਰ੍ਹਾਂ ਮੈਂ ਆਪਣੇ ਏਰੀਆ ਹੁਸ਼ਿਆਰਪੁਰ ਮੇਰਾ, ਮੈਂ ਕੋਸ਼ਿਸ਼ ਕੀਤੀ ਆ, ਅਸੀਂ ਲਗਭਗ 40-50 ਪਿੰਡਾਂ ਦੇ ਵਿੱਚ ਅਸੀਂ ਕੱਦੂ ਬੀਜਿਆ ਤੇ ਅਸੀਂ ਲਗਭਗ 400-500 ਕਿੱਲਾ ਜਿਹੜਾ ਝੋਨੇ ਦੇ ਅਧੀਨ ਆਉਂਦਾ ਹੁੰਦਾ ਸੀ ਹਰੇਕ ਸਾਲ ਪਿਛਲੇ 3 ਕੁ ਸਾਲ ਤੋਂ, ਉਹ ਅਸੀਂ ਇਸ ਵਾਰੀ ਚੇਂਜ ਕਰਨ ਦੀ ਕੋਸ਼ਿਸ਼ ਕੀਤੀ ਤੇ ਅਸੀਂ ਕਾਮਯਾਬ ਵੀ ਰਹੇ ਤੇ ਲੋਕਾਂ ਨੇ ਨਹੀਂ ਲਾਇਆ। ਤੇ ਕੱਦੂ ਦਾ ਸਾਡਾ ਇੱਕ ਦਿੱਲੀ ਦੀ ਫੈਕਟਰੀ ਨਾਲ ਕੰਟੈਕਟ ਹੋਇਆ ਸੀਗਾ। ਕੱਦੂ ਦੀ ਫੈਕਟਰੀ ਉਹ ਲਾ ਕੇ ਕੱਦੂ ਤੋਂ ਬਣਦੇ ਸੀਗੇ, ਆਟਾ ਬਣਾ ਰਿਹਾ ਉਹ ਕੱਦੂ ਤੋਂ, ਕੱਦੂ ਤੋਂ ਗਰੀਸ ਬਣ ਰਹੀ, ਕੱਦੂ ਤੋਂ ਪੇਠਾ ਬਣ ਰਿਹਾ, ਮਠਿਆਈਆਂ 'ਚ ਪਾ ਰਿਹਾ, ਹੋਰ ਇਹਦਾ ਸਿਸਟਮ ਕਈ ਚੀਜ਼ਾਂ 'ਚ ਬਣ ਰਿਹਾ। ਇੱਕ ਪੰਪਕਿਨ ਸੀਡ ਹੈਲਥ ਵਾਈਜ਼ ਲੋਕੀ ਲੈ ਰਹੇ। ਸੋ ਐਦਾਂ ਦੀ ਜਿਹੜੀ ਇੰਡਸਟਰੀ ਆ, ਉਹ ਪੰਜਾਬ ਦੇ ਵਿੱਚ ਜ਼ਿਲ੍ਹੇ ਵਾਈਜ਼ ਲਾਉਣੀ ਜ਼ਰੂਰੀ ਆ, ਜਦ ਕਿ ਇੱਥੇ ਸਾਨੂੰ ਗੰਦੀਆਂ ਫੈਕਟਰੀਆਂ ਲਾਈਆਂ ਜਾ ਰਹੀਆਂ, ਜਦ ਕਿ ਪੰਜਾਬ ਦਾ ਜਿਹੜਾ ਬੇਸ ਮਾਡਲ ਉਹ ਹੈਗਾ ਉਪਜਾਊ ਜ਼ਮੀਨ ਤੇ ਇਹਦੀ ਖੇਤੀ। ਸੋ ਸਾਨੂੰ ਖੇਤੀ ਨਾਲ ਆਧਾਰਿਤ ਜਿਹੜੀਆਂ ਫੈਕਟਰੀਜ਼ ਜਾਂ ਸਨਅਤ ਜਾਂ ਉਦਯੋਗ ਉਹ ਚਾਹੀਦੇ ਆ। ਜਿਸ ਤਰ੍ਹਾਂ ਮੈਂ ਦੁਆਬੇ ਹੁਸ਼ਿਆਰਪੁਰ ਏਰੀਏ ਤੋਂ ਆਉਣਾ, ਸ਼ਾਇਦ ਤੁਸੀਂ ਜਾਣਦੇ ਹੋ, ਮਟਰਾਂ ਦਾ ਸਭ ਤੋਂ ਜ਼ਿਆਦਾ ਉਤਪਾਦਨ ਸਾਡੇ ਏਰੀਏ ਤੋਂ ਕੀਤਾ ਜਾਂਦਾ ਨਾ। ਮੈਂ ਖੁਦ ਕਿਸਾਨ ਹੈਗਾ ਮਾੜਾ ਮੋਟਾ, ਤਾਂ ਮੈਨੂੰ ਥੋੜ੍ਹੀ ਜਿਹੀ ਨੌਲੇਜ ਹੈ। ਸੋ ਮਟਰ ਤੁਸੀਂ ਦੇਖਿਓ, ਉੱਥੇ ਕਹਿੰਦੇ ਆ ਕਿ ਮਟਰਾਂ ਦਾ ਵੀ ਕੁਛ ਮਤਲਬ ਕਿ ਇੰਨਾ ਕੋਈ ਬਣਦਾ ਨਹੀਂ ਸਬਜ਼ੀ ਲਈ। ਮਟਰਾਂ ਤੋਂ ਪੀ ਪ੍ਰੋਟੀਨ ਬਣਦਾ, ਕਈ ਦਵਾਈਆਂ 'ਚ ਪੈਂਦਾ, ਹੈਲਥ ਨਾਲ ਰਿਲੇਟਡ ਚੀਜ਼ਾਂ 'ਚ ਪੈਂਦਾ, ਆਟੇ ਜਿਹੜੇ ਹੈਲਥ ਲਈ ਲੋਕੀ ਜ਼ਿਆਦਾ ਅਵੇਅਰ ਹੋ ਗਏ ਉਹਨਾਂ 'ਚ ਪੈਂਦਾ। ਮਤਲਬ ਇਹਨਾਂ ਦੀਆਂ ਜਿਹੜੀਆਂ ਇਹ ਉਦਯੋਗ ਲੱਗਿਆ, ਸਨਅਤ ਲੱਗਿਆ, ਉਹ ਪੰਜਾਬ 'ਚ ਚਾਹੀਦੇ ਆ। ਪਰ ਪੰਜਾਬ ਨੂੰ ਕੀ ਦਿੱਤਾ ਜਾਂਦਾ? ਸ਼ਰਾਬ ਬਣਾਉਣ ਵਾਲੀ ਫੈਕਟਰੀ ਆ, ਉਹ ਕੋਈ ਕੱਪੜੇ ਬਣਾਉਣ ਵਾਲੀ, ਉਹਦਾ ਗੰਦ ਪਾਣੀ 'ਚ ਪਾ ਦਿਓ। ਸੋ ਸਾਨੂੰ ਇੱਕ ਕਲੀਨ ਇੰਡਸਟਰੀ ਦੀ ਲੋੜ ਆ, ਕਲੀਨ, ਜਿਹੜੀ ਪੰਜਾਬ ਦੀ ਖੇਤੀ ਜਾਂ ਜਿਹੜਾ ਇੱਥੇ ਦਾ ਬੇਸ ਮਾਡਲ ਸਾਡਾ ਖੇਤੀ ਉਪਜਾਊ ਜ਼ਮੀਨ ਆ, ਉਹਦੇ ਨਾਲ ਰਿਲੇਟਡ ਹੋਵੇ। ਸੋ ਖੇਤੀ ਨੀਤੀ ਦੇ ਵਿੱਚ ਵੀ ਅਸੀਂ ਆਪਣੇ ਰਾਜ ਸਰਕਾਰਾਂ ਉਦੋਂ ਹੀ ਕੁਝ ਕਰ ਸਕਦੀਆਂ ਜਦੋਂ ਉਹਨਾਂ ਕੋਲ ਸਪੈਸ਼ਲ ਰਾਜ ਦਾ ਦਰਜਾ ਹੋਊਗਾ ਜਾਂ ਉਹ ਖੇਤੀ ਨੀਤੀ ਆਪ ਤੈਅ ਕਰ ਸਕਦੀਆਂ। ਸੋ ਇਹ ਵੀ ਸਾਡੀ ਇੱਕ ਡਿਮਾਂਡ ਰਹੂਗੀ Misl Satluj ਵੱਲੋਂ। ਜਿਸ ਤਰ੍ਹਾਂ ਹਰੀ ਕ੍ਰਾਂਤੀ ਤੋਂ ਪਹਿਲਾਂ ਲੋਕ ਖੇਤੀ ਕਰਦੇ ਸੀਗੇ, PL ਸਮਝੌਤਾ ਜਿਹੜਾ ਇੰਡੀਆ ਨੇ ਕੀਤਾ ਸੀਗਾ ਅਮਰੀਕਾ ਨਾਲ 1960, ਉਹ ਤੋਂ ਪਹਿਲਾਂ ਜੋ ਖੇਤੀ ਕਰਦੇ ਸੀਗੇ, ਉਸ ਤਰ੍ਹਾਂ ਦੀ ਖੇਤੀ ਦੁਬਾਰਾ ਸਿਰਜਣ ਦੀ ਜ਼ਰੂਰਤ ਹੈਗੀ ਆ, ਜਿਹਦੇ ਵਿੱਚ ਸਾਰੀਆਂ ਫਸਲਾਂ ਲਾਈਆਂ ਜਾਂਦੀਆਂ ਸੀ। ਚਲੋ ਇਹ ਹਰੀ ਕ੍ਰਾਂਤੀ ਵਾਲਾ ਮੁੱਦਾ ਅਲੱਗ ਹੋ ਜਾਣਾ।
ਫਿਰ ਆ ਗਿਆ ਸਾਡੀਆਂ ਸਿਹਤ ਸਹੂਲਤਾਂ, ਜੋ ਕਿ ਇਸ ਵੇਲੇ ਇੰਨੀ ਕੁ ਮਹਿੰਗੀ ਹੋ ਚੁੱਕੀ ਆ, ਜੇ ਤੁਸੀਂ ਸਰਕਾਰੀ 'ਚ ਜਾਓਗੇ ਤਾਂ ਬੰਦਾ ਜਾਂਦਾ ਲੱਗਦਾ, ਜੇ ਪ੍ਰਾਈਵੇਟ 'ਚ ਜਾਓਗੇ ਤਾਂ ਤੁਹਾਡੀ ਜ਼ਮੀਨ ਜਾਇਦਾਦ ਜਾਂਦੀ ਲੱਗਦੀ। ਸੋ ਚੀਜ਼ ਇਸ ਤਰ੍ਹਾਂ ਹੋ ਚੁੱਕੀ ਆ, ਅਸਲ ਦੇ ਵਿੱਚ ਆਮ ਬੰਦੇ ਦੀ ਪਹੁੰਚ ਤੋਂ ਦੂਰ ਹੋ ਚੁੱਕਿਆ। ਸਰਕਾਰੀ ਜਿਹੜੇ ਹਸਪਤਾਲ ਆ, ਉਹਨਾਂ ਦਾ ਹਾਲਾਤ ਬਹੁਤ ਮਾੜੇ ਆ। ਪ੍ਰਾਈਵੇਟ ਹਸਪੀਟਲ ਇੱਕ ਮਾਫੀਆ ਬਣ ਚੁੱਕਿਆ, ਫਾਰਮਾ ਕੰਪਨੀਆਂ ਇੱਕ ਮਾਫੀਆ ਬਣ ਚੁੱਕਿਆ। ਇੱਕ ਦਵਾਈ ਪੈਰਾਸੀਟਾਮੋਲ 5 ਰੁਪਏ ਦੀ ਆ ਤੇ ਇੱਕ ਉਹੀ 150 ਰੁਪਏ ਦੀ ਵੀ ਮਿਲਦੀ ਆ। ਲੇਟੈਸਟ ਜਿਹੜਾ ਇੱਕ ਸਕੈਮ ਹੋਇਆ, ਸ਼ਾਇਦ ਤੁਸੀਂ ਸਾਰਿਆਂ ਨੇ ਸੁਣਿਆ ਹੀ ਹੋਣਾ, ਫੋਰਟੀ ਗੁੜਗਾਉਂ ਦੇ ਵਿੱਚ, ਦਿੱਲੀ ਵਾਲੇ ਹਸਪੀਟਲਾਂ ਦੇ ਵਿੱਚ, ਉੱਥੇ ਜਿਹੜੇ ਕੰਮ ਕਰਦੇ ਸੀਗੇ ਉਹ ਖਾਲੀ ਕੈਂਸਰ ਦੀਆਂ ਸ਼ੀਸ਼ੀਆਂ ਚੱਕ ਕੇ ਬਾਹਰ ਵੇਚ ਦਿੰਦੇ ਸੀਗੇ। 3000, 6000 ਦੀ ਇੱਕ ਸ਼ੀਸ਼ੀ ਵੇਚੀ ਜਾਂਦੀ ਸੀ। ਅੱਗੇ ਬੰਦਾ ਲੈਂਦਾ ਉਹ ਸ਼ੀਸ਼ੀ ਕੈਂਸਰ ਦੀ ਕੋਈ ਦਵਾਈ ਦੀ ਆ, ਜਿਹੜੀ ਕੀਮਤ ਅੱਗੇ ਮੈਂ ਤੁਹਾਨੂੰ ਦੱਸਦਾ, 6000 ਦੀ ਲੈ ਕੇ ਉਹ 50,000 ਰੁਪਏ ਦੇ ਉਹਦੇ ਵਿੱਚ ਪਾਣੀ ਭਰਦੇ ਸੀ, ਕੀ ਭਰਦੇ ਸੀ ਕੀ ਨਹੀਂ। 50,000 ਰੁਪਏ ਦੀ ਅੱਗੇ ਮੈਡੀਕਲ ਸਟੋਰਾਂ ਤੇ ਵੇਚੀ ਜਾਂਦੀ ਸੀ ਉਸ ਏਰੀਏ ਦੇ ਵਿੱਚ। ਪੁਲਿਸ ਨੇ ਸਕੈਮ ਫੜਿਆ, ਬੰਦੇ ਦੀ ਡੈਥ ਹੋਈ ਤਾਂ ਪਤਾ ਲੱਗਾ। ਤੇ ਅੱਛਾ ਜੀ, ਉਹ ਮੈਡੀਕਲ ਸਟੋਰ ਵਾਲੇ ਉਹਨੂੰ ਲੱਖ 1.5 ਲੱਖ ਰੁਪਏ ਤੱਕ ਵੇਚਦੇ ਸੀਗੇ। ਅੱਛਾ, ਇਹ ਉਹ ਜਿਹੜਾ ਗੁੜਗਾਉਂ ਜਾਂ ਉਸ ਏਰੀਏ 40 ਵਰਗੇ ਏਰੀਏ ਆ, ਉੱਥੇ ਕੈਂਸਰ ਦੇ ਮਰੀਜ਼ ਆ। ਉਹ ਕੈਂਸਰ ਦੇ ਮਰੀਜ਼ ਸਭ ਤੋਂ ਜ਼ਿਆਦਾ ਇਸ ਵੇਲੇ ਕਿੱਥੋਂ ਜਾ ਰਿਹਾ? ਪੰਜਾਬ ਤੋਂ। ਪੰਜਾਬ ਨੂੰ ਕੈਂਸਰ ਕੌਣ ਵੰਡ ਰਿਹਾ? ਇਹੀ ਗੰਦੀਆਂ ਫੈਕਟਰੀਆਂ। ਜੋ ਬੰਦਾ ਸ਼ਰਾਬ ਨਸ਼ਾ ਕੋਈ ਕਰਦਾ ਵੀ ਨਹੀਂਗਾ, ਉਹਦੇ ਅੰਦਰ ਵੀ ਉਹ ਪਾਣੀ ਸਬਜ਼ੀਆਂ ਸਾਰਿਆਂ ਦੇ ਜਾਂਦਾ ਹੀ ਆ। ਸੋ ਜਿਹੜੀ ਗੱਲ ਕਰਦਾ, ਉਹ ਸਕੈਮ ਇਸ ਵੱਡੇ ਲੈਵਲ ਤੇ ਚੱਲਦੇ ਆ। ਅੱਜ ਵੀ ਤੁਸੀਂ ਕਿਸੇ ਪ੍ਰਾਈਵੇਟ ਹਸਪੀਟਲ ਵਿੱਚ ਚੱਲ ਜਾਓ, ਜੇ ਕਿਸੇ ਨੇ ਕੋਈ ਹਾਰਟ ਦਾ ਵਾਲਵ ਪਵਾਉਣਾ ਤਾਂ ਕਹਿੰਦੇ ਆ ਜੀ 50,000, 75,000, ਲੱਖ, ਹਨਾ, ਕਿਹੜਾ ਪਾਉਣਾ ਤੁਸੀਂ? ਬੰਦਾ ਉਦੋਂ ਹੀ ਪਜ਼ਲ ਹੋ ਜਾਂਦਾ। ਸੋ ਇਹ ਜਿਹੜੇ ਚੀਜ਼ਾਂ ਹੈਗੀਆਂ ਸਰਕਾਰ ਦੇ ਕੰਟਰੋਲ, ਇਹਦੇ ਲਈ ਅਲੱਗ ਵਿਭਾਗ, ਮੈਨੂੰ ਲੱਗਦਾ ਇਹਦੇ ਬਾਰੇ ਕੋਈ ਸੋਚਦਾ ਹੀ ਨਹੀਂਗਾ ਕਿ ਮਰੀ ਜਾਣ ਜਾਂ ਕੁਝ ਵੀ ਹੈਗਾ। ਕੁਝ ਕੁ ਸਮਾਜ ਸੇਵੀ ਫ੍ਰੀ ਦਵਾਈਆਂ ਵੰਡ ਦਿੰਦੇ ਆ ਤੇ ਲੋਕਾਂ ਨੂੰ ਲੱਗਦਾ ਹੈ ਕਿ ਬਸ ਹਨਾ ਉਹ ਸੇਵਾ ਕਰ ਦਿੰਦਾ। ਅਸਲ ਦੇ ਵਿੱਚ ਫ੍ਰੀ ਦਵਾਈਆਂ ਵੰਡਣਾ ਕਿਸੇ ਦਾ ਕੰਮ ਨਹੀਂਗਾ, ਇਹ ਸਰਕਾਰਾਂ ਦੇ ਕੰਟਰੋਲ ਦਾ ਕੰਮ। ਵਧੀਆ ਇਲਾਜ ਹਰੇਕ ਨੂੰ ਮਿਲੇ, ਹਰੇਕ ਹਸਪੀਟਲ 'ਚ ਮਿਲੇ। ਸੋ ਇਹਦੇ ਤੇ ਕੰਟਰੋਲ, ਜਿਹੜੀਆਂ ਇਹ ਫਾਰਮਾ ਕੰਪਨੀਆਂ ਇਹਨਾਂ ਤੇ ਇੱਕ ਨਕੇਲ ਕੱਸਣੀ, ਜਾਂ ਇਹਨਾਂ ਹਸਪੀਟਲਾਂ ਦੇ ਵਿੱਚ ਡਾਕਟਰਾਂ ਦੇ, ਕਿਉਂਕਿ ਉਹ ਲਿਖਦੇ ਹੀ ਉਹ ਦਵਾਈਆਂ ਆ ਜਿਹੜੀਆਂ ਉਹਨਾਂ ਦੇ ਟਾਈ ਅਪਸ ਹੁੰਦੇ ਆ ਨਾ। ਸੋ ਇਹਨਾਂ ਚੀਜ਼ਾਂ ਤੇ ਵੀ ਕੰਟਰੋਲ ਇੱਕ ਸਰਕਾਰ ਦਾ ਵਿਭਾਗ, ਉਹਦੇ ਅੰਡਰ ਜੋ ਸਿਹਤ ਹੈਗਾ ਉਹਦੇ ਅੰਡਰ ਆਉਣਾ ਚਾਹੀਦਾ ਆ। ਇਸ ਵੇਲੇ ਤਾਂ ਇਹ ਕੋਈ ਨਹੀਂ ਕਰਦਾ, ਆਪਾਂ ਇਸ ਤੇ ਜ਼ਰੂਰ ਕੰਮ ਕਰਾਂਗੇ ਜ਼ਰੂਰ। ਸੁਰੱਖਿਆ ਦਾ ਇਸ ਵੇਲੇ ਹਾਲ ਤੁਸੀਂ ਦੇਖ ਹੀ ਲਿਆ, ਫਿਰੌਤੀਆਂ ਮੰਗੀਆਂ ਜਾ ਰਹੀਆਂ, ਪਿੱਛੇ ਜਿਹੇ ਵੀ ਤੁਹਾਨੂੰ ਹੁਣ ਨਿਊਜ਼ਾਂ ਅੱਜ ਕੱਲ੍ਹ ਚੱਲ ਹੀ ਰਹੀਆਂ ਨਾ ਜੀ, ਤੇ ਵਿਕਿਆ ਹੋਇਆ ਸਾਰਾ ਸਿਸਟਮ ਆ। ਉਹਦੇ ਲਈ ਵੀ ਜਿਹੜੇ ਅਫਸਰ ਲਾਈਨ ਹੁੰਦੀ ਆ ਉਹੀ ਜ਼ਿੰਮੇਵਾਰ ਹੁੰਦੀ ਆ। ਇੰਟਰਵਿਊਆਂ ਕਰਾਈਆਂ ਜਾਂਦੀਆਂ, ਜੇਲ੍ਹਾਂ 'ਚ ਬੈਠਿਆਂ ਦੀਆਂ ਹਰੇਕ ਸਹੂਲਤ ਮਿਲਦੀ ਆ। ਸੋ ਜਿਹੜੇ ਅਫਸਰ ਉਹ 'ਚ ਇਨਵੋਲਵਡ ਆ, ਉਹਨਾਂ ਤੇ ਸਖਤ ਕਾਰਵਾਈ ਹੋਣੀ ਇਹ ਬਹੁਤ ਜ਼ਰੂਰੀ ਆ। ਇਹ ਢਿੱਲ ਵਰਤੀ ਜਾਂਦੀ ਆ, ਉਹਦੀ ਵਜ੍ਹਾ ਕਰਕੇ ਇਹ ਚੀਜ਼ਾਂ ਦੁਬਾਰਾ ਦੁਬਾਰਾ ਹੁੰਦੀਆਂ ਰਹਿੰਦੀਆਂ।
ਮੁੱਦਾ ਆ ਗਿਆ ਜੀ ਨਸ਼ੇ, ਬੇਰੁਜ਼ਗਾਰੀ ਤੇ ਨੌਜਵਾਨਾਂ ਵਿੱਚ ਨਿਰਾਸ਼ਾ। ਨਸ਼ੇ ਮੈਨੂੰ ਲੱਗਦਾ ਦੁਨੀਆ ਦੇ ਹਰੇਕ ਮੁਲਕ 'ਚ ਹੈਗੇ ਹੀ ਆ, ਜਿੱਥੇ ਮਰਜ਼ੀ ਚੱਲ ਜਾਓ। ਮੈਂ ਕੈਨੇਡਾ ਗਿਆ, ਉਹਦੇ 'ਚ ਇੱਥੇ ਨਾਲੋਂ ਵੀ ਵਾਧੂ ਆ। ਆਹ ਭੰਗ ਦੇ ਉਹਨਾਂ ਨੇ ਠੇਕੇ ਖੋਲ੍ਹੇ ਆ, ਪਰ ਉੱਥੇ ਕਰਨ ਦਾ ਤਰੀਕਾ ਜਾਂ ਘੱਟ ਕਰਦੇ ਆ। ਕਾਰਨ ਕੀ ਆ? ਲੋਕਾਂ ਕੋਲ ਰੁਜ਼ਗਾਰ ਆ। ਅਗਲਾ ਸਵੇਰੇ ਕੰਮ ਤੇ ਜਾਂਦਾ, ਸ਼ਾਮ ਨੂੰ ਘਰ ਆ ਜਾਂਦਾ। ਉਹਨੂੰ ਪਤਾ ਜੇ ਮੈਂ ਇਹ ਤੋਂ ਜ਼ਿਆਦਾ ਨਸ਼ਾ ਕਰੂੰਗਾ, ਕੱਲ੍ਹ ਨੂੰ ਕੰਮ ਤੇ ਨਹੀਂ ਜਾ ਹੋਣਾ। ਸੋ ਮੈਨੂੰ ਇੱਦਾਂ ਲੱਗਦਾ ਕਿ ਨਸ਼ੇ ਦੀ ਈਜ਼ੀ ਅਵੇਲੇਬਿਲਟੀ ਇਹ ਇੱਕ ਮੁੱਦਾ ਜ਼ਰੂਰ ਹੈਗਾ ਤੇ ਸੌਖਾ ਹੀ ਮਿਲ ਜਾਂਦਾ, ਪਰ ਨਸ਼ਾ ਜੇ ਮੈਨੂੰ ਲੱਗਦਾ ਖਤਮ ਕਰ ਦਈਏ ਮੁਸ਼ਕਲ ਆ। ਉਹਦੇ ਲਈ ਆਪਾਂ ਨੂੰ ਕੀ ਕਰ ਸਕਦੇ ਹਾਂ? ਨਸ਼ਾ ਬੱਚਾ ਕਰਦਾ 17 ਤੋਂ ਲੈ ਕੇ 22 ਸਾਲ ਦੀ ਉਮਰ ਦੇ ਵਿੱਚ। ਸਪੈਸ਼ਲ ਐਜੂਕੇਸ਼ਨ ਪ੍ਰੋਗਰਾਮ ਸਕੂਲਾਂ ਦੇ ਵਿੱਚ ਇਸ ਏਜ ਦੇ ਵਿੱਚ ਬੱਚਿਆਂ ਨੂੰ ਕਿ ਨਸ਼ੇ ਆਹ ਚੀਜ਼ ਹੁੰਦੇ ਆ, ਉਹ ਕਰਾਉਣੇ ਬਹੁਤ ਜ਼ਰੂਰੀ ਆ, ਜਿਹਦੇ ਬਾਰੇ ਕੋਈ ਧਿਆਨ ਹੀ ਨਹੀਂ ਦਿੱਤਾ ਜਾਂਦਾ। ਬੱਚਿਆਂ ਨੂੰ ਪਤਾ ਹੀ ਨਹੀਂ ਲੱਗਦਾ, ਕਿਉਂਕਿ ਇਸੇ ਹੀ ਏਜ ਦੇ ਵਿੱਚ ਸਭ ਤੋਂ ਪਹਿਲਾਂ ਉਹ ਵਿਗੜਦਾ। ਸੋ ਇਹ ਜ਼ਰੂਰੀ ਆ। ਫਿਰ ਜੇ ਬੱਚੇ ਨੂੰ ਰੁਜ਼ਗਾਰ ਮਿਲਿਆ, ਬੰਦਾ ਕੰਮ ਤੇ ਗਿਆ, 8 ਤੋਂ ਗਿਆ, ਸ਼ਾਮ ਨੂੰ ਗਿਆ, 25-30 ਹਜ਼ਾਰ ਮਿਲਦਾ, ਓਵਰ ਟਾਈਮ ਕਰੂਗਾ, ਵਾਧੂ ਪੈਸੇ ਮਿਲੂਗੇ। ਮੈਨੂੰ ਨਹੀਂ ਲੱਗਦਾ ਕੋਈ ਬੰਦਾ ਨਸ਼ਾ ਕਰੂਗਾ। ਜੇ ਕਰੂਗਾ ਵੀ ਆਪਣੇ ਉਸ ਲਿਮਿਟ 'ਚ ਕਰੂਗਾ ਕਿ ਅਗਲਾ ਸਵੇਰੇ ਆ ਕੇ ਫਿਰ ਕੰਮ ਤੇ ਜਾ ਸਕੇ। ਸੋ ਬੇਰੁਜ਼ਗਾਰੀ ਚੀਜ਼ਾਂ ਹੋ ਗਈਆਂ, ਐਜੂਕੇਸ਼ਨ ਨਾਲ ਅਸੀਂ ਕਰ ਸਕਦੇ ਹਾਂ ਨਾ। ਤੇ ਬੇਰੁਜ਼ਗਾਰੀ ਦੇ ਹੋਰ ਹੱਲ ਹੈਗੇ ਆ। ਨਵੇਂ ਜਿਹੜੇ ਨੌਜਵਾਨ ਹੈਗੇ ਆ, ਟੈਲੈਂਟ ਹੰਟ ਗੌਰਮੈਂਟਾਂ ਵੱਲ ਕੀਤੇ ਜਾਣੇ ਚਾਹੀਦੇ ਆ। ਨੌਜਵਾਨ ਕਈ ਬਹੁਤ ਸਾਰੇ ਹੈਗੇ ਆ ਜਿਨ੍ਹਾਂ ਕੋਲ ਕੁਛ ਨਾ ਕੁਛ ਟੈਕਨੀਕ ਆਉਂਦੀ ਆ, ਕੋਈ ਨਾ ਕੋਈ ਬਣਾਉਣਾ ਆਉਂਦਾ ਆ। ਪਿੰਡਾਂ 'ਚ ਸਾਡੇ ਹੈਗੇ ਆ, ਉਹਨਾਂ ਨੂੰ ਸਬਸਿਡੀਆਂ ਮੁਹੱਈਆ ਹੋਣੀਆਂ ਚਾਹੀਦੀਆਂ, ਕਿਉਂਕਿ ਦੇਸ਼ ਨੂੰ ਚਲਾਉਣ ਲਈ ਦੋ ਹੀ ਚੀਜ਼ਾਂ ਚਾਹੀਦੀਆਂ ਹੁੰਦੀਆਂ, ਇੱਕ ਤਾਂ ਵਧੀਆ ਵਪਾਰੀ ਵਰਗ, ਇੱਕ ਵਧੀਆ ਰਾਜਨੀਤੀਵਾਨ ਲੋਕ। ਸਾਡੇ ਕੋਲ ਦੋ ਹੀ ਹੈ ਨਹੀਂ ਗੇ। ਇਸ ਵੇਲੇ ਸਾਡੇ ਭਾਰਤ ਤੇ ਰਾਜ ਇਹ ਦੋ ਹੀ ਚੀਜ਼ਾਂ ਕਰ ਰਹੀਆਂ। ਮੋਦੀ ਅਮਿਤ ਸ਼ਾਹ ਰਾਜਨੀਤੀਵਾਨ ਆ, ਅੰਬਾਨੀ ਅਡਾਨੀ ਪੈਸਾ ਵਪਾਰ ਆ, ਤੇ ਹੈਗੇ ਗੁਜਰਾਤ ਆ, ਕਹਿ ਸਕਦੇ ਆ ਗੁਜਰਾਤੀ ਸਾਡੇ ਤੇ ਰਾਜ ਕਰਦੇ ਆ। ਇਹੀ ਸਾਡੇ ਪੰਜਾਬੀਆਂ 'ਚ ਘਾਟ ਆ ਇਸ ਵੇਲੇ। ਆਪਾਂ ਨੂੰ ਇਸ ਤਰ੍ਹਾਂ ਦਾ ਇੱਕ ਸਿਰਜਣ ਕਰਨ ਦੀ ਲੋੜ ਆ। ਨਵੇਂ ਕੰਮ ਸ਼ੁਰੂ ਕਰਨ ਲਈ ਨੌਜਵਾਨਾਂ ਨੂੰ ਉਤਸ਼ਾਹਿਤ ਪਿੰਡੋਂ ਪਿੰਡੀ ਜਾ ਕੇ ਕਰਨਾ। ਤੇ ਇੱਕ ਕਰਨਾਟਕ ਦੇ ਵਿੱਚ ਹੁਣ ਕੱਲ੍ਹ ਪਰਸੋਂ ਇਹ ਰੂਲ ਆਇਆ ਕਿ ਜਿਹੜੀਆਂ ਵੀ ਉਹਨਾਂ ਦੀਆਂ ਪ੍ਰਾਈਵੇਟ ਫੈਕਟਰੀਆਂ, ਉਹਨਾਂ ਦੇ ਵਿੱਚ ਉਹਨਾਂ ਨੇ ਕਰ ਦਿੱਤਾ ਕਿ ਮੈਨੇਜਿੰਗ ਕਮੇਟੀ ਜਿਹੜੀਆਂ ਹੋ ਗਈਆਂ, ਉਹਨਾਂ 'ਚ 50% ਉੱਥੋਂ ਦੇ ਲੋਕਲ ਬੰਦੇ ਹੋਊਗੇ, ਤੇ ਬਾਕੀ ਜਿਹੜੇ ਕੰਮ ਵੀ ਕਰਦੇ ਆ 75% ਲੋਕ ਉਹ ਹੋਊਗੇ ਜਿਹੜੇ ਇੱਥੇ ਦੇ ਮੂਲ ਨਿਵਾਸੀ ਲੋਕ ਹੋਊਗੇ। ਠੀਕ ਹੈ ਨਾ ਜੀ, 75%। ਇਸ ਤਰ੍ਹਾਂ ਦੇ ਸਿਸਟਮ ਜੇ ਕੋਈ ਹੋਰ ਰਾਜ ਸਰਕਾਰਾਂ ਬਣਾ ਸਕਦੀਆਂ, ਅਸੀਂ ਕਿਉਂ ਨਹੀਂ ਬਣਾ ਸਕਦੇ, ਹੈ ਨਾ? ਸਾਡੇ ਨੌਜਵਾਨ ਮੈਂ ਫੈਕਟਰੀਆਂ 'ਚ ਕੰਮ ਕਰਦੇ ਦੇਖਿਆ, 10,000 ਤੇ ਕੰਮ ਕਰਦਾ ਤੇ ਵਿਚਾਰਾ ਕੋਈ ਯੂਪੀ ਤੋਂ ਆਉਂਦਾ, ਉਹ 8,000 ਤੇ, ਬਿਹਾਰ ਤੇ ਕੋਈ ਆਉਂਦਾ, ਉਹ 8-9 ਹਜ਼ਾਰ ਤੇ ਕੰਮ ਕਰਨ ਲਈ ਤਿਆਰ ਹੋ ਜਾਂਦਾ, 7,000 ਤੇ ਕੰਮ ਕਰਨ ਲਈ ਤਿਆਰ ਹੋ ਜਾਂਦਾ। ਆਪਣੇ ਨੌਜਵਾਨਾਂ ਨੂੰ ਉੱਥੇ ਕੰਮ ਹੀ ਨਹੀਂ ਮਿਲਦਾ।
ਕਾਰਨ ਉਹਨਾਂ ਨੂੰ ਸਸਤੀ ਲੇਬਰ ਮਿਲ ਰਹੀ ਆ। ਸੋ ਇਸ ਤਰ੍ਹਾਂ ਦਾ ਕਾਨੂੰਨ ਕਿ ਹਰੇਕ ਪ੍ਰਾਈਵੇਟ ਫੈਕਟਰੀ ਦੇ ਵਿੱਚ 50% ਜਿਹੜੇ ਮੈਨੇਜਿੰਗ ਕਮੇਟੀਆਂ ਹੋ ਗਈਆਂ ਜਾਂ ਉੱਚੇ ਹਾਈਅਰ ਪੋਸਟਾਂ ਹੋ ਗਈਆਂ, ਉਹਨਾਂ ਦੇ ਵਿੱਚ ਆਪਣੇ ਬੰਦੇ ਚਾਹੀਦੇ ਆ। 75% ਜਿਹੜੀਆਂ ਥੱਲੇ ਵਾਲੀਆਂ ਹੈਗੀਆਂ ਆ ਕੋਈ ਲੇਬਰ ਟਾਈਪ ਦੀਆਂ, ਉਹਨਾਂ ਵਿੱਚ ਵੀ ਆਪਣੇ ਬੰਦੇ ਚਾਹੀਦੇ ਆ। ਸਰਕਾਰੀ ਦੇ ਵਿੱਚ ਵੀ ਜਿਹੜੀਆਂ ਆਪਣੀਆਂ ਜੋਬਸ ਜਾਂਦੀਆਂ ਆ, ਉਹਦੇ ਵਿੱਚ ਵੀ ਜਿਹੜੇ ਟੈਸਟਿੰਗ ਏਜੰਸੀਆਂ ਬਹੁਤ ਘਾਲਾ ਮਾਲਾ ਕਰਦੀਆਂ। ਸੋ ਸਰਕਾਰਾਂ ਨੂੰ ਉਹ ਵੀ ਇੱਕ ਵਾਚ ਕਰਨ ਦੀ ਲੋੜ ਆ ਕਿ ਟੈਸਟਿੰਗ ਏਜੰਸੀਆਂ ਜਿਹੜੀਆਂ ਪੰਜਾਬ ਦੀਆਂ ਸਪੈਸ਼ਲੀ ਜੋਬਸ ਹੈਗੀਆਂ, ਜਿੱਦਾਂ ਬਿਜਲੀ ਡਿਪਾਰਟਮੈਂਟ ਹੋ ਗਏ, ਵਣ ਵਿਭਾਗ ਹੋ ਗਏ, ਜਿਹੜੇ ਜਿਹੜੇ ਪੰਜਾਬ ਦੇ ਅੰਡਰ ਆਉਂਦੀਆਂ, ਉਹਨਾਂ ਦੀਆਂ ਜਿਹੜੀਆਂ ਟੈਸਟਿੰਗ ਲੈਣ ਦੀਆਂ ਜਿਹੜੀਆਂ ਸਿਸਟਮ ਹੈਗੇ ਆ, ਉਹਨਾਂ ਨੂੰ ਵੀ ਵਾਂਚਣ ਦੀ ਜ਼ਰੂਰਤ ਹੈਗੀ ਆ। ਗੰਦੀਆਂ ਫੈਕਟਰੀਆਂ ਆਪਣੇ ਲਾਈਆਂ ਜਾ ਰਹੀਆਂ ਜਿਹੜੀਆਂ ਥੱਲੇ ਸਿੱਟ ਰਹੀਆਂ ਨਾ ਜੀ, ਤੇ ਗੰਦਾ ਪਾਣੀ ਉਹਨਾਂ ਦੀ ਦੇਣ ਆ, ਕੈਂਸਰ ਉਹਨਾਂ ਦੀ ਦੇਣ ਆ। ਜਦ ਕਿ ਆਪਾਂ ਨੂੰ ਕੀ ਚਾਹੀਦਾ, ਸਾਡਾ ਖੇਤੀ ਵਾਲਾ ਸੂਬਾ ਆ ਤੇ ਖੇਤੀ ਨਾਲ ਸੰਬੰਧਿਤ ਸਾਨੂੰ ਫੈਕਟਰੀਆਂ ਚਾਹੀਦੀਆਂ। ਇੱਕ ਮੁੱਦਾ ਅਦਾਲਤਾਂ ਦੇ ਵਿੱਚ ਨਿਆਂ ਦਾ ਜੀ, ਬੰਦੇ ਮਰੇ ਹੀ ਜਾਂਦੇ ਆ, ਕੁਛ ਮਿਲਦਾ ਹੀ ਨਹੀਂਗਾ, ਦੇਖੇ ਹੋਣੇ ਆ ਤੁਸੀਂ ਹਨਾ। ਉਹਦੇ ਲਈ ਕੀ ਆਪਾਂ ਕਰ ਸਕਦੇ ਹਾਂ, ਜੋ ਅਸੀਂ ਆਪਣੀ ਪਾਰਟੀ ਵੱਲੋਂ ਸੋਚਦੇ ਹਾਂ, ਜੋ Misl Satluj ਵੱਲੋਂ ਸੋਚਦੇ ਹਾਂ ਕਿ ਪੰਚਾਇਤਾਂ ਦੀਆਂ ਸ਼ਕਤੀਆਂ ਥੋੜ੍ਹੀਆਂ ਪਾਵਰ ਕੀਤੀਆਂ ਜਾਣ। ਜੇ ਕੋਈ ਫੌਜਦਾਰੀ ਮਸਲਾ ਜਾਂ ਕੋਈ ਡਿਵੋਰਸ ਦਾ ਮਸਲਾ ਕੋਈ ਪੰਚਾਇਤ ਸੋਲਵ ਕਰਦੀ ਆ, ਉਹਨੂੰ ਸਪੈਸ਼ਲ ਉਤਸ਼ਾਹਿਤ ਕੀਤਾ ਜਾਣਾ ਚਾਹੀਦਾ, ਉਹਨਾਂ ਲਈ ਇਨਾਮ ਸਮਾਰੋਹ ਹੋਣੇ ਚਾਹੀਦੇ ਆ। ਅੱਜ ਕੱਲ੍ਹ ਕੀ ਪਿੰਡਾਂ 'ਚ ਦੇਖਿਆ ਗਿਆ, ਪੰਚਾਇਤਾਂ ਦੀਆਂ ਜਿਹੜੀ ਭੂਮਿਕਾ ਸੀਗੀ ਉਹ ਖਤਮ ਹੀ ਹੋ ਗਈ ਆ। ਬੰਦੇ ਸਿੱਧੇ ਥਾਣੇ ਜਾਂਦੇ ਆ, ਉਸ ਤੋਂ ਬਾਅਦ ਸਿੱਧਾ ਕੋਰਟ ਕਚਹਿਰੀ ਜਾਂਦੇ ਆ। ਸੋ ਇਸ ਤਰ੍ਹਾਂ ਦੀ ਚੀਜ਼ਾਂ ਨੂੰ ਉਤਸ਼ਾਹਿਤ ਕਰਨਾ ਚਾਹੀਦੀਆਂ, ਪੰਚਾਇਤਾਂ ਨੂੰ ਉਤਸ਼ਾਹਿਤ ਕਰਨਾ ਚਾਹੀਦਾ ਕਿ ਜੇ ਕੋਈ ਲੋਕਲ ਲੈਵਲ 'ਤੇ ਇੱਦਾਂ ਦਾ ਨਿਆਂ ਵਾਲੀ ਗੱਲ ਕਰਦੇ ਆ ਤੇ ਉਹਨਾਂ ਨੂੰ ਅਸੀਂ ਸਨਮਾਨ ਸਮਾਰੋਹ ਕਰੀਏ, ਕੁਛ ਉਤਸ਼ਾਹਿਤ ਕਰੀਏ ਜਾਂ ਪੈਸੇ ਧੇਲੇ ਨਾਲ ਉਸ ਨਗਰ ਦੀ ਹੈਲਪ ਕਰੀਏ ਕਿ ਇਹ ਲੋਕ ਇੱਦਾਂ ਕਰ ਰਹੇ ਆ। ਮੇਰਾ ਸੁਝਾਅ ਆ। ਇਹ ਸਾਰੀਆਂ ਚੀਜ਼ਾਂ ਜੋ ਮੈਂ ਗੱਲ ਕੀਤੀਆਂ, ਇਹ ਕਰ ਕੌਣ ਸਕਦਾ? ਇਹ ਕਰ ਸਕਦਾ ਕੋਈ ਖੇਤਰ ਦੀ ਪਾਰਟੀ, ਹੋਰ ਕੋਈ ਨਹੀਂ ਕਰ ਸਕਦਾ। ਜਿਸ ਪਾਰਟੀ ਦੇ ਹਿੱਤ ਹੋਰ ਰਾਜਾਂ ਲਈ ਵੀ ਸੇਮ ਹੋਣ ਤੇ ਪੰਜਾਬ ਲਈ ਵੀ ਉੱਦਾਂ ਦੇ ਹੀ ਹੋਣ, ਉਹਨੇ ਹਰਿਆਣੇ ਜਾ ਕੇ ਵੀ ਉਹੀ ਗੱਲ ਕਰਨੀ ਆ ਤੇ ਪੰਜਾਬ ਆ ਕੇ ਵੀ ਉਹੀ ਗੱਲ ਕਰਨੀ ਆ। ਕੇਜਰੀਵਾਲ ਦੀ ਮਿਸਿਸ ਜੀ ਕੱਲ੍ਹ ਹਰਿਆਣੇ ਜਾ ਕੇ ਵੀ 1000 ਰੁਪਈਆ ਦੇ ਆਏ ਆ ਤੇ ਆਪਾਂ ਨੂੰ ਤਾਂ ਸਾਰਿਆਂ ਨੂੰ ਮਿਲ ਹੀ ਗਿਆ, ਤੁਹਾਨੂੰ ਪਤਾ ਹੀ ਹੋਣਾ ਕਿੰਨਾ ਕੁ ਮਿਲਿਆ। ਦਊਗੇ ਜਦੋਂ ਵੋਟਾਂ ਲਾਗੇ ਆਊਗੇ ਫੇਰ ਦਊਗੇ। ਸੋ ਜਿਸ ਪਾਰਟੀ ਦੇ ਹਿੱਤ ਸਾਰੇ ਇੰਡੀਆ ਦੇ ਵਿੱਚ ਅਲੱਗ ਆ, ਉਹ ਕਦੀ ਵੀ ਪੰਜਾਬ ਦੇ ਹਿੱਤ ਦੀ ਗੱਲ ਕਰ ਹੀ ਨਹੀਂ ਸਕਦੀ। ਪੰਜਾਬ ਦੇ ਹਿੱਤ ਦੀ ਗੱਲ ਕਰਦੀ ਸੀ ਅਕਾਲੀ ਦਲ, ਬਹੁਤ ਸਮਾਂ ਉਹ ਕਰਦੀ ਰਹੀ, ਪਰ ਪਿਛਲੇ ਕੁਝ ਸਮੇਂ ਤੋਂ ਉਹਨਾਂ ਨੇ ਆਪਣੀ ਸਾਖ ਗਵਾ ਚੁੱਕੇ ਆ। ਸੋ ਆਪਾਂ ਨੂੰ ਇਹ ਸਾਰੇ ਮੁੱਦੇ ਇੱਕ ਖੇਤਰ ਦੀ ਪਾਰਟੀ ਜਿਹੜੀ ਲੋਕਲ ਹੋਵੇ, ਜਿਹਨੂੰ ਪਤਾ ਆ ਸਾਡੀ ਧਰਾਤਲ ਤੇ ਸਾਡੇ ਆਹ ਮੁੱਦੇ ਆ, ਉਹੀ ਕਰ ਸਕਦੀ ਆ। ਤੇ ਮੈਨੂੰ ਲੱਗਦਾ Misl Satluj ਅਸੀਂ ਉਹ ਚੀਜ਼ ਕਰਨ ਦੀ ਕੋਸ਼ਿਸ਼ ਕਰਾਂਗੇ ਆਉਣ ਵਾਲੇ ਸਮੇਂ ਦੇ ਵਿੱਚ। ਸੋ ਇੰਨੀਆਂ ਕੁ ਗੱਲਾਂ ਸੀਗੀਆਂ, ਸੋ ਮੈਂ ਕਰਨੀਆਂ ਚਾਹੁੰਦਾ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਹਾਨੂੰ